ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਭਾਈ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਦੋ ਖੀਰੀਆਂ ਵੱਛੀਆਂ ਔਂਸਰਾਂ ਤੁਹਾਨੂੰ ਵਿਖਾਉਣੀਆਂ ਵਾ। ਇੱਕ ਆ ਆਇਰ ਸ਼ਹਿਰ ਵੈੜ ਤੁਹਾਨੂੰ ਦਿਖਾਉਣੀ ਆ, ਚੰਗੇ ਰਿਕਾਰਡ ਵਾਲੀ ਹੈ ਜਿਹੜੀ। ਦੋਵੇਂ ਖੀਰੀਆਂ ਵੱਛੀਆਂ ਵਾ ਜਿਹੜੀਆਂ ਹੱਲੇ। ਤੇ ਬਾਕੀ ਆਪਣੀਆਂ ਵੇਖ ਚਾਖ ਕੇ, ਪਸੰਦ ਕਰਕੇ, ਤਸੱਲੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋ ਠੀਕ ਠਾਕ ਜੀ?
ਬਹੁਤ ਵਧੀਆ ਵੀਰ ਜੀ, ਕਿਰਪਾ ਮਹਾਰਾਜ, ਠੀਕ ਠਾਕ, ਤੁਸੀਂ ਸੁਣਾਓ?
ਤੇ ਨਾਮ ਦੱਸ ਦਿਓ ਫਿਰ ਇੱਕ ਦੇ।
ਨਾਮ ਵੀਰ ਜੀ ਮੇਰਾ ਬਗੀਚਾ ਸਿੰਘ ਹੈ ਤੇ ਵੀਰ ਜੀ ਸ਼ਹਿਰ ਆਪਣਾ ਅਜਨਾਲਾ ਤੇ ਵੀਰ ਜੀ ਜ਼ਿਲ੍ਹਾ ਅੰਮ੍ਰਿਤਸਰ ਹੈ।
ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਤੇ ਅਠੱਤਰ ਇੱਕ ਚਾਲੀ ਚੌਵੀ ਚਾਰ ਸਤਾਈ ਵੀਰ ਜੀ।
ਠੀਕ ਆ।
ਹਾਂਜੀ ਹਾਂਜੀ।
ਤੇ ਉਦਣ ਵੀ ਵੱਛੀ ਪਾਈ ਸੀ ਇੱਕ।
ਹਾਂਜੀ ਹਾਂਜੀ, ਉਦੋਂ ਹੀ ਪਾਈ ਤੇ ਉਹ ਬਹੁਤ ਦੂਜਾ ਮਾਰਾ ਡਿਮਾਂਡ ਸੀ ਵੀਰ ਵੀਰਾਂ ਭਰਾਵਾਂ ਦੀ, ਤੇ ਮੈਂ ਨਾ ਵੀ ਇੰਨਾ ਕੁ ਜ਼ਿਆਦਾ ਫੋਨ ਆਇਆ ਤੇ ਮੈਂ ਚਲੋ ਜੋੜਾ ਆਪਾਂ ਨੂੰ ਫੇਰ ਆਪਾਂ ਲਿਆਂਦਾ ਵਾ।
ਅੱਛਾ, ਅੱਜ ਵੀ ਚੰਗੀਆਂ ਹੀ ਲੱਭ ਕੇ ਲਿਆਂਦੀਆਂ ਹਨਾ?
ਹਾਂ, ਬਹੁਤ ਵੀਰ ਜੀ ਵਧੀਆ, ਬਹੁਤ ਵਧੀਆ ਵੱਛੀਆਂ ਵੀਰ ਜੀ।
ਠੀਕ ਆ। ਤੇ ਆ ਜਿਹੜੀ ਇੱਕ ਆਇਰਸ਼ਾਇਰ ਵੈੜ ਆ,
ਹਾਂਜੀ, ਇੱਕ ਐਰ ਸ਼ਹਿਰ ਤੇ ਇੱਕ ਜਰਸੀ ਆ।
ਇੱਕ ਜਰਸੀ ਕ੍ਰੋਸ 'ਚ ਆ ਹਨਾ?
ਹਾਂਜੀ, ਇੱਕ ਜਰਸੀ ਕ੍ਰਾਸ ਚ ਆ।
ਤੇ ਸੋਹਣੀਆਂ ਵੈੜਾਂ ਦੋਵੇਂ। ਤੇ ਆਹ ਜਿਹੜੀ ਪਹਿਲੇ ਨੰਬਰ ਤੇ ਹੀ ਆ, ਇਹਦੇ ਬਾਰੇ ਦੱਸ ਦਿਓ।
ਹਾਂਜੀ, ਇਹ ਵੀਰ ਜੀ ਅਜੇ ਖੀਰੀ ਤੋਂ ਮਾੜੀ ਮਾੜੀ ਦੋਂਦੀ ਹੁੰਦੀ ਜੋ। ਹਾਂਜੀ ਹਾਂਜੀ ਹਾਂਜੀ, ਦੰਦ ਇਹਨੇ ਪੁੱਟੇ ਹੀ ਆ ਹਜੇ।
ਅੱਛਾ, ਅਜੇ ਦੰਦ ਪੁੱਟੇ ਹੀ ਆ ਜੇ ਹਨਾ ਇਹਨੇ? ਤੇ ਇਹਦੀ ਮਾਂ ਦਾ ਦੁੱਧ?
ਇਹਦੇ ਮਾਂ ਦਾ ਦੇ ਵੀਰ ਜੀ, ਇਹ ਵੀ ਫਾਰਮ ਚੋਂ ਲਈ ਆ ਤੇ ਇਹਦੀ ਮਾਂ ਦਾ ਤੀਹ ਕੁ ਕਿਲੋ ਦਾ ਰਿਕਾਰਡ ਆ।
ਅੱਛਾ, ਤੀਹ ਕੁ ਲੀਟਰ ਜਿਹੜੀ ਇਹਦੀ ਮਾਂ ਦਾ ਦੁੱਧ ਰਿਹਾ ਵਾ।
ਹਾਂਜੀ, ਤੀਹ, ਹਾਂਜੀ, ਤੀਹ ਲੀਟਰ ਦਾ ਇਹਦੀ ਮਾਂ ਦਾ ਰਿਕਾਰਡ ਆ।
ਬਾਕੀ ਚੰਗੀ ਵੱਛੀ ਲੈਣ ਦਾ ਹੀ ਵਾਧਾ ਵਾ।
ਹਾਂਜੀ ਹਾਂਜੀ ਜੀ, ਚੰਗੀ ਲੈਂਦਾ, ਵੇਖੋ ਵੀਰ ਜੀ ਬਹੁਤ ਸੋਹਣੀ ਆ, ਬੂਥੀ ਬਾਤੀ ਵਿਖਾਓ।
ਤੇ ਬਾਕੀ ਜੇ ਉਸ ਤਰ੍ਹਾਂ ਹਿਸਾਬ ਲਾਈਏ ਤੇ ਜੇ ਹੁਣ ਜੇ ਆਪਾਂ ਖਰੀਦਦੇ ਆ ਤੇ ਇਹਨਾਂ ਦਾ ਤੇ ਦੁੱਧ ਦਾ ਮੁੱਲ ਵੀ ਨਹੀਂ ਪੂਰਾ ਹੁੰਦਾ।
ਹਾਂਜੀ ਹਾਂਜੀ, ਦੁੱਧ ਦਾ ਮੁੱਲ ਵੀ ਨਹੀਂ ਵੀਰ ਜੀ, ਦੁੱਧ ਦਾ ਮੁੱਲ ਵੀ ਨਹੀਂ ਆ।
ਤੇ ਜਿਹੜਾ ਸਾਂਭ ਕੀਤੀ ਆ ਇੰਨਾ ਹਨਾ, ਮਾੜਾ ਚੰਗਾ ਝੱਲਿਆ ਵਾ ਇਹਨਾਂ ਦਾ, ਤੇ ਸਾਂਭੀਆਂ ਸੁਤਰੀਆਂ ਵਾ।
ਹਾਂਜੀ ਹਾਂਜੀ, ਉਹ ਵੀਰ ਜੀ ਵੱਖਰੀ ਫਾਰਮ ਖੁੱਲੀਆਂ ਸੀ ਇਹਨਾਂ ਕੋਲ ਤੇ ਚਲੋ ਆਪਾਂ ਲਿਆ ਕੇ ਪਾਈ।
ਜਿਹੜੀ ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ, ਪਲੀਆਂ ਪਲੋਸੀਆਂ ਵਾ।
ਹਾਂਜੀ ਹਾਂਜੀ, ਇਹਨੂੰ ਤੋਰ ਬਹੁਤ ਵੀਰ ਜੀ ਵਧੀਆ ਆ ਵੱਛੀ, ਵੇਖੋ ਵਿਖਾਓ ਵੀਰ ਜੀ ਦਾ ਮੂੰਹ ਮਾ ਵਿਖਾਓ, ਆਹ ਵੇਖੋ ਆਹ ਬੋਦੀ ਤੇ ਇਹ ਦੋਂਦੀ ਹੁੰਦੀ ਜੀ ਮਾੜੀ ਮਾੜੀ ਖੀਰੀ ਤੋਂ।
ਦੰਦ ਵੀ ਵਿਖਾਈ ਦਵੇ ਤੇ ਆਹ ਦੇਖ ਸਕਦੇ ਜੇ, ਤੋੜੇ ਹੀ ਆ ਦੰਦ ਜੇ ਇਹਨੇ, ਖੀਰੀ ਤੇ ਦੋਂਦੀ ਹੋਣ ਹੀ ਦਈ ਆ।
ਹੂੰ ਹਾਂਜੀ, ਆਹ ਵਿਖਾਓ ਕਿੱਡੀ ਸੋਹਣੀ ਵੱਛੀ,
ਚਲੋ ਲੈ ਜਾਓ, ਤੋਰ ਦੇ ਕਰੀ ਇੱਧਰ ਨੂੰ। ਝੋਲੀਆਂ ਥੱਲੇ ਚੰਗੀਆਂ ਵਾ।
ਬਹੁਤ ਸੋਹਣੀ ਵੀਰ ਜੀ, ਬਹੁਤ ਸੋਹਣੀ। ਆਂਦੇ ਵੀਰ ਜੀ ਮਾਂ ਬਹੁਤ ਸੋਹਣੀ ਵੀਰ ਜੀ ਤਿਆਰ ਹੋਣੀ ਹੈ।
ਇਹ ਆ ਵੀ ਚਲੋ ਜਿੰਨਾ ਤਿਆਰ ਕਰਨੀ ਆ,
ਵੇਖੋ ਗੋਲ ਗਾਲ ਕਿੰਨੀ ਹੈ, ਵਧੀਆ ਰਾਜੀ।
ਰਾਜੀ ਆ, ਪੂਰੀਆਂ ਗੋਲ ਆ।
ਫੀਡ ਫੂਡ ਆਂਦੇ ਅਸੀਂ ਬੜੀ ਪਾਈ ਇਹਨਾਂ ਨੂੰ, ਸੋਹਣੀ ਵੱਛੀ ਵੀਰ ਜੀ ਜਿੰਨੀ ਵੀ।
ਠੀਕ ਹੈ ਜੀ, ਚਲੋ ਲੈ ਜਾ ਫਿਰ। ਬਾਕੀ ਕਈ ਵਾਰੀ ਸਾਂਭ ਖਣੋ ਕਈ ਵੀਰਾਂ ਨੂੰ ਵੇਚਣੀਆਂ ਪੈਂਦੀਆਂ ਵਾ।
ਹਾਂਜੀ, ਕਈ ਵੀਰ ਜੀ ਤੁਹਾਨੂੰ ਪਤਾ ਦੇ ਦੇ ਦਿੰਦੇ ਆ ਉਹ ਥੋੜੀ।
ਤੇ ਬਾਕੀ ਇਹ ਆ ਵੀ ਵੱਛੀਆਂ ਗਾਂਹ ਰੱਖਾਂਗੇ ਤੇ ਫੇਰ ਹੀ ਗਾਵਾਂ ਆਉਣੀਆਂ ਵਾ, ਗਾਵਾਂ ਤਿਆਰ ਹੋਣੀਆਂ ਵਾ।
ਹਾਂ ਹਾਂਜੀ ਹਾਂਜੀ ਵੀਰ ਜੀ, ਹਾਂਜੀ।
ਆਹ ਦੇਖ ਸਾਡੇ ਥੱਲੇ ਝੋਲੀ ਇਹਦੀ, ਚਾਰੇ ਥਣ ਇੱਕੋ ਜਿਹੇ ਵੱਖਰੇ ਵੱਖਰੇ।
ਚਾ ਥਣ ਵੀਰ ਜੀ ਚਾਰ, ਕੋਈ ਕੋਈ ਫੋੜ ਛੰਗ ਨਹੀਂ ਵਿਖਾ ਦੋ, ਮੁੜ ਕੇ ਫੇਰ ਕੋਈ ਵੀਰ ਭਰਾ ਆਂਦਾ ਵੀ ਥਣ ਨਹੀਂ ਵਿਖਾਏ।
ਹਾਂਜੀ, ਚਲੋ ਕੋਈ ਨਹੀਂ।
ਨਹੀਂ, ਚਾਰ ਹੀ ਵੀਰ ਜੀ ਥਣ, ਉਹ ਆਪਣੀ ਗਰੰਟੀ ਹੈ।
ਠੀਕ ਹੈ ਜੀ।
ਹਾਂ, ਥਣ ਚਾਰ ਹੀ ਹੈ, ਚਾਰ।
ਤੇ ਕਿੰਨਾ ਇਹਦਾ ਮੁੱਲ ਫਿਰ?
ਦੇ ਦੀ ਵੀਰ ਜੀ ਵੀਹ ਹਜ਼ਾਰ ਦੀ।
ਵੀਹ ਦੀ?
ਆਹੋ ਵੀਰ ਜੀ, ਇਹਦੇ ਤੋਂ ਬਾਅਦ ਦੁੱਧ ਪੀ ਗਈ ਹੋਣੀ ਹੈ।
ਹਾਂਜੀ ਹਾਂਜੀ, ਉਹ ਤੇ ਗੱਲ ਤੁਹਾਡੀ ਸਹੀ ਜੇ, ਉਤਰਾ ਵੀ ਸਿੱਧੀਆਂ ਆਪਾਂ ਦੇਖ ਸਕਦੇ ਰਾਜੀ।
ਹਾਂਜੀ ਹਾਂਜੀ, ਬਹੁਤ ਹੀ ਵੀਰ ਜੀ ਸੋਹਣੀ ਵੱਛੀ ਆ, ਵੇਖੋ ਗੋਲ ਗਾਲ ਕਿੱਡੀ ਆ, ਫਿਰ ਵੀ ਜਰਸੀ ਆਪਣੀ।
ਦੋ ਹਜ਼ਾਰ ਛੋਟ ਕਰ ਦਈਏ, ਅਠਾਰਾਂ ਦੇ ਦਈਏ।
ਚਲੋ ਵੀਰ ਜੀ, ਤੁਸੀਂ ਆਖਿਆ ਦੋ ਹਜ਼ਾਰ ਛੋਟ ਕਰ ਦਾਂ, ਅਠਾਰਾਂ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ ਵੀਰ ਜੀ।
ਤੇ ਆਹ ਜਿਹੜੀ ਹੁਣ ਆਇਰ ਸ਼ਹਿਰ ਵੈੜ ਜੀ ਬੜੀ ਸੋਹਣੀ, ਇਹ ਵੀਰਾਂ ਦੀ ਬੜੀ ਡਿਮਾਂਡ ਹੁੰਦੀ ਆ।
ਹਾਂਜੀ, ਇਹ ਹਾਂਜੀ, ਇਹ ਇਹ ਸ਼ਹਿਰ ਜੋ। ਹਾਂਜੀ, ਬਹੁਤ ਸੋਹਣੀ ਵੈੜੀ।
ਤੇ ਇਹ ਵੱਛੀਆਂ ਥੋੜ੍ਹੀਆਂ ਘੱਟ ਲੱਭਦੀਆਂ ਵਾ, ਗਾਂ ਵੀ ਘੱਟ ਲੱਭਦੀ ਆ ਚਲੋ, ਪਰ ਵੈੜ ਸੋਹਣੀ ਆ।
ਹਾਂਜੀ, ਇਹਦੀ ਵੀਰ ਜੀ ਤੁਹਾਨੂੰ ਪਤਾ ਬਹੁਤ ਘੱਟ ਹੁੰਦਾ। ਹਾਂਜੀ,
ਤੇ ਦੱਸ ਦਿਓ ਇਹਦੇ ਬਾਰੇ ਫਿਰ।
ਇਹ ਵੀ ਵੀਰ ਜੀ, ਇਹ ਵੀ ਇੱਕੋ ਇੱਕੋ ਫਾਰਮ ਚ ਆਈਆਂ ਦੋਵੇਂ। ਇਹਦੀ ਵੀ ਮਾਂ ਦਾ ਥੋੜਾ ਰਿਕਾਰਡ ਵੱਧ ਦੱਸਦੇ ਆਂਦੇ, ਚਾਲੀ ਕੁ ਲੀਟਰ ਦਾ ਇਹਦੀ ਮਾਂ ਦਾ ਰਿਕਾਰਡ ਆ।
ਅੱਛਾ, ਤੇ ਬਾਕੀ ਇਹ ਉਹਦੇ ਨਾਲ ਵੀ ਉੱਚੀ ਆ, ਕੱਦ ਵਜਨ ਉਹਦੇ ਨਾਲ ਜ਼ਿਆਦਾ ਆ।
ਹਾਂਜੀ, ਬਾਕੀ ਕੋਈ ਆਪਣੀ ਸਮਝ ਲਾਵੇ। ਹਾਂਜੀ, ਉਹਦੇ ਨਾਲ ਵੀਰ ਜੀ। ਹਾਂ, ਇਹ ਇਹ ਜੇ ਖੀਰੀ ਆ।
ਅੱਛਾ, ਇਹ ਪਿਓਰ ਖੀਰੀ ਆ।
ਹਾਂਜੀ, ਇਹ ਵੀਰ ਜੀ ਪਿਓਰ ਖੀਰੀ ਆ।
ਤੋਰੋ ਹਾਂ ਫਿਰ ਇੱਕ ਵਾਰੀ ਦੰਦ ਵਿਖਾ ਦਈਏ ਇਹਦੇ। ਬਾਕੀ ਚਿਹਰੇ ਦੀ ਬੜੀ ਸੋਹਣੀ ਆ।
ਹਾਂਜੀ
ਹਾਂ ਦੇਖ ਸਕਦੇ, ਅਜੇ ਇਹਨੇ ਤੇ ਕੋਈ ਦੰਦ ਤੋੜਿਆ ਵੀ ਨਹੀਂ।
ਹਾਂਜੀ ਹਾਂਜੀ ਇਹ ਖੀਰੀ
ਇੱਕ ਮਿੰਟ ਚੰਗੀ ਤਰ੍ਹਾਂ ਵਿਖਾ ਦਈਏ
ਆਹ ਥੋੜੀ ਮੰਨਦੇ ਨਹੀਂ, ਮੈਂ ਸੁਣ ਵਿਰਲੇ ਜੀ, ਇਹ ਖੀਰੀ ਹੈ।
ਥੋੜਾ ਜਿਹਾ। ਹਾਂ ਦੇਖ ਸਕਦੇ, ਪਿਓਰ ਖੀਰੀ ਆ ਜਿਹੜੀ। ਚਲੋ ਲੈ ਜਾ।
ਇਹ ਤੋਂ ਵੀ ਥੋੜਾ ਕੱਦ ਉੱਚਾ ਇਹਦਾ।
ਇਹਦਾ ਉਹਦੇ ਨਾਲ ਵੀ ਕੱਦ ਉੱਚਾ ਆ ਤੇ ਪ੍ਰਿੰਟ ਬੜਾ ਪਿਆਰਾ।
ਪ੍ਰਿੰਟ ਪ੍ਰਿੰਟ ਵੇਖੋ ਵੀਰ ਜੀ ਕਿੱਡਾ ਸੋਹਣਾ ਇਹਦਾ।
ਅਜੇ ਆ ਵੀ ਸਵੇਰੋ ਸਵੇਰ ਦਾ ਟਾਈਮ ਆ, ਅਜੇ ਨਵਾਈਆਂ ਨਹੀਂ ਆ।
ਸਵੇਰੇ ਸਵੇਰੇ ਨਵਾਈ ਨੂੰ ਹੀ ਨਹੀਂ, ਨਵਾਈ ਹੁੰਦੀ, ਇਹਦੀ ਬਹੁਤ ਸ਼ਾਈਨਿੰਗ ਦੀ ਹੋਣੀ ਹੈ ਇਹਦੀ।
ਜੇ ਨਵਾਈ ਹੁੰਦੀ ਤੇ ਹੋਰ ਜ਼ਿਆਦਾ ਸ਼ਾਈਨ ਆਉਣੀ ਸੀ।
ਤੇ ਬਹੁਤ ਐਡ ਐਡ ਥਾਣੇ ਤੇ ਲੰਮੇ ਹੋਣੇ, ਇਹਦੀ ਝੋਲੀ ਬਹੁਤ ਵਧੀਆ ਇਹਦੀ। ਇੱਕ ਨਾ ਇੱਕ ਆਹ ਵੀਰੀ ਥੋੜੇ ਜਿਹੇ ਵਿਖਾ ਦਿਓ, ਆਹ ਮੌਕੇ ਜੋ ਹੋਏ ਟੀਕਾ ਨਾਲ ਲਾਇਆ ਜੇ, ਇਹ ਬਸ ਸੁੱਕ ਗਏ ਆ, ਸੁੱਕੇ ਆ ਤੇ ਵਿੱਚ ਝਟਨੀ ਝਟਨੀ ਵਾਲੇ ਜੇ।
ਆਹ ਇੱਕ ਮੌਕਾ ਆਇਆ ਜੀ। ਠੀਕ ਹੈ ਜੀ।
ਅੱਗੇ ਵੀ ਆਪਾਂ ਪਹਿਲੋਂ ਵਿਖਾਇਆ ਚੰਗਾ ਵਾ, ਮੁੜ ਕੇ ਕੋਈ ਵੀਰ ਭਰਾ ਇੱਥੇ ਆਣ ਕੇ ਆ ਕੇ ਸੌਦਾ ਕਰਕੇ ਤੁਹਾਨੂੰ ਪਤਾ ਹੀ ਮਤਲਬ।
ਹਾਂਜੀ ਹਾਂਜੀ ਹਾਂਜੀ, ਸੁੱਕਾ ਆ ਤਰ੍ਹਾਂ ਦੇ।
ਹਾਂ, ਇਹ ਸੁੱਕਾ ਸੁੱਕਾ ਉਹ ਝਟਨੀ ਵਾਲਾ ਜੇ ਮੌਕਾ।
ਠੀਕ ਹੈ ਜੀ।
ਸੋਹਣੀ ਵੇਖੋ ਕਿੱਡਾ ਸੋਹਣਾ ਫੇਸ ਫੂਸ ਇਹਦਾ।
ਚਲੋ ਲੈ ਜਾ ਫਿਰ। ਛੋਟਾ ਜਿਹਾ ਫੇਸ ਆ, ਨਿੱਕੇ ਨਿੱਕੇ ਕੰਨ ਆ।
ਹਾਂਜੀ, ਬਹੁਤ ਸੋਹਣੀ ਵੀਰ ਜੀ ਬਰੀਡ ਦੀ ਹੈ। ਵੱਛੀਆਂ ਦੋਵੇਂ ਵੀਰ ਜੀ ਬੜੀ ਬੜੀ ਸੋਹਣੀਆਂ ਨੇ। ਸਾਹਮਣੇ ਦਾ ਹੀ ਮੁੱਲ ਪੂਰਾ ਮੋੜ ਦੇਣਗੇ ਜੇ ਕੋਈ ਵੀਰ ਭਰਾ।
ਇਹ ਆ ਵੀ ਸਾਂਭ ਦਾ ਮੁੱਲ ਮੋੜਨਗੀਆਂ ਉਸ ਤਰ੍ਹਾਂ ਪੂਰਾ।
ਪੂਰਾ ਪੂਰਾ ਵੀਰ ਜੀ ਪੂਰਾ। ਉਹ ਵੀਰ ਜੀ ਆਪਾਂ ਤੈਨੂੰ ਵੀਡੀਓ ਪਾਈ ਸੀ ਨਾ ਵੀਰ ਜੀ, ਇੰਨਾ ਫੋਨ ਆਇਆ ਮੈਂ ਨਾ ਕੋਈ ਹਿਸਾਬ ਹੀ ਕੋਈ ਨਹੀਂ।
ਹਾਂਜੀ।
ਵੀਰ ਮੋਗੇ ਤੋਂ ਆਏ ਸੀ ਤੇ ਉਸੇ ਵੇਲੇ ਗੱਡੀ ਆਪਣੀ ਗੱਡੀ ਲੈ ਕੇ ਉਸੇ ਲੱਦ ਕੇ ਤੇ ਵੀਰ ਲੈ ਗਏ।
ਅੱਛਾ, ਤੇ ਇਹਦਾ ਕਿੰਨਾ ਕੁ ਮੁੱਲ ਰੱਖਣਾ ਫਿਰ ਆਪਾਂ?
ਇਹ ਤੇ ਵੀਰ ਜੀ ਕਰ ਦਈਏ ਪੰਜੀ ਹਜ਼ਾਰ ਦੀ।
ਕਰ ਦਈਏ ਥੋੜਾ ਪਤਾ।
ਦੇਖੋ ਵੀਰ ਜੀ, ਵੱਛੀ ਚੰਗੀ ਜੀ ਆਵੇ, ਝੋਲੀ ਝਾਲੀ ਵਿਖਾਓ ਇਹਦੀ, ਆ ਵੇਖੋ ਕਿੱਡੀ ਵਧੀਆ ਜੀ।
ਹਾਂਜੀ, ਆਹ ਝੋਲੀ ਇਹਦੀ ਥੱਲੇ ਤਾਂ
ਥਾਂ ਥਾਂ ਥੋੜੀ ਬਹੁਤ ਵਧੀਆ ਤੇ ਲੰਮੇ ਜੇ ਇਹਦੇ। ਥੋੜੀ ਡਰਦੀ ਹੈ।
ਥਣ ਵੀ ਸਾਰੇ ਗੁਲਾਬੀ ਰੰਗ ਦੇ ਚਾਰੇ ਥਣ ਆ।
ਹਾਂਜੀ ਹਾਂਜੀ, ਬਹੁਤ ਸੋਹਣੀ ਵੀਰ ਜੀ, ਬਹੁਤ ਸੋਹਣੀ।
ਝੋਲੀ ਇਹਦੇ ਵੀ ਥੱਲੇ ਚੰਗੀ, ਚਾਰੇ ਥਣ ਵੱਖਰੇ ਵੱਖਰੇ। ਕਿੰਨੇ ਦੀ ਫਿਰ ਜੱਸ ਨੂੰ ਕਰਨੀ ਆ ਇਹ?
ਜਸ ਤੁਸੀਂ ਕਰਾ ਦਿਓ ਵੀਰ ਜੀ,
ਆਪ ਹੀ ਕਰ ਦੋਗੇ?
ਬਾਈ ਦੀ ਦੇ ਦਈਏ।
ਵੀਹ ਹਜ਼ਾਰ ਦੀ ਜਾਣ ਦੋ ਪੂਰੇ ਦੇ, ਜਾਣ ਦੋ ਵੀਹ ਹਜ਼ਾਰ ਦੀ।
ਚਲੋ ਵੀਰ ਜੀ ਵੀਹ ਦੀ ਜਾਣ ਦਿਓ, ਵੀਹ ਦੀ ਵੀਰ ਜੀ ਚਲੋ ਜਾਣ ਦਿਓ।
ਤੇ ਬਾਕੀ ਕੋਈ ਤੁਹਾਡੇ ਘਰੋਂ ਵੇਖ ਚਾਖ ਕੇ ਲੈ ਜੇ ਹਨਾ।
ਇੱਥੇ ਕੋਈ ਆਵੇ ਆਪਣੇ ਵੀਰ ਭਰਾ ਵੇਚ ਆ ਖੜੇ, ਬਹੁਤ ਸੋਹਣੀਆਂ ਵੱਛੀਆਂ ਨੇ, ਤੇ ਆਪਣਾ ਕੋਈ ਵੀਰ ਭਰਾ ਇੱਥੇ ਵੇਚ ਆ ਕੇ ਖੜੇ।
ਹਾਂਜੀ, ਇੱਥੇ ਵੇਖ ਚਾਖ ਕੇ ਖੜੋ ਜੀ। ਠੀਕ ਹੈ ਜੀ।